ਮੋੜ ਮੋੜ ਕੇ ਆਪਣੀ ਫੇਰ ਤਾਂ ਚਲੀ ਜਾਣਾ। ਆਹੋ, ਪੱਕੀ
ਹਾਂਜੀ ਆ ਜਾਓ।
ਇੱਧਰ ਹੈ ਜੀ ਸਰਕਾਰੀ ਮਿਡਲ ਸਮਰਾਟ ਸਕੂਲ ਦਰੰਗਲਾ ਲੜਕੀਆਂ ਦਾ, ਗੁਰ ਜ਼ਿਲ੍ਹਾ ਗੁਰਦਾਸਪੁਰ। ਤੇ ਇਹ ਵੀ ਸਕੂਲ ਦੇ ਵਿੱਚ ਦੇਖੋ ਪਾਣੀ ਕਿੰਨਾ ਹੋ ਗਿਆ।
ਜੰਮੂ ਵਾਲਾ ਆ ਵਿਖਾ ਦਿਓ ਵਾਹ ਪਾਣੀ
ਆ ਬਾਹ ਦਿਖਾਦਾ, ਦੇਖੋ ਕਿਵੇਂ ਘਰਾਲ ਪੈਂਦੇ ਨੇ ਪਾਣੀ 'ਚ। ਆ ਤੁਸੀਂ ਤੁਹਾਨੂੰ ਦਿਖਾਉਣਾ ਧੁਸੀ ਬੰਨ, ਤੇ ਆ ਦੇਖੋ ਬਿਲਕੁਲ ਖਤਰੇ ਦੇ ਨਿਸ਼ਾਨ ਤੇ ਚੱਲ ਰਿਹਾ। ਤੇ ਆ ਗੱਟੇ ਲਾਏ ਗਏ ਨੇ ਇੱਥੇ, ਵੋਟ ਚੱਕ ਕੇ ਪਹਿਲਾਂ ਆਏ ਨੇ ਉਧਰੋਂ ਵੀਰ ਤੇ ਪਿੰਡਾਂ ਦਾ ਜਾਇਜ਼ਾ ਕਰਕੇ। ਤੇ
ਸਾਰੇ ਬੰਦੇ ਫੜੋ।
ਆਪਾਂ ਦਰਸ਼ਨ ਮੇਲੇ ਕਰਕੇ ਘਰੇ ਆ ਕੇ ਤੇ ਮਿੱਤਰਾਂ ਨਾਲ ਆਏ ਆ ਥੋੜਾ ਜਿਹਾ। ਇਹ ਕਿਹੜਾ ਏਰੀਆ ਪੈਂਦਾ?
ਇਹ ਏਰੀਆ ਪੈਂਦਾ ਬਿਲਕੁਲ ਪਾਕਿਸਤਾਨ ਦੇ ਬਾਰਡਰ ਤੇ ਖੜੇ ਆ ਇਸ ਟਾਈਮ ਅਸੀਂ, ਦਰੰਗਲਾ।
ਦਰੰਗਲਾ ਪੰਜ ਸੌ ਮੀਟਰ ਤੇ ਹੀ ਇੱਥੇ ਬਾਰਡਰ ਹੈ। ਤੇ ਇੱਥੇ ਮਿੱਤਰਾਂ ਨਾਲ ਆਪਾਂ ਆਏ ਸੀਗੇ ਤੇ ਇੱਥੋਂ ਦੇ ਹਾਲਾਤ ਦੇਖਣ ਲਈ। ਤੇ ਆਹ ਨਾਲ ਤੁਹਾਨੂੰ ਦਾ ਦਰੰਗਲਾ ਸ਼ਹਿਰ ਹੈ ਥੋੜਾ ਜਿਹਾ।
ਇਹ ਇਹ ਦਰੰਗਲਾ ਸ਼ਹਿਰ ਆ, ਦੇਖੋ ਨਹਿਰ ਦੇ ਵਿੱਚ ਪਾਣੀ ਪੈ ਰਿਹਾ ਵਾ ਦਰੰਗਲੇ ਵੱਲੋਂ, ਇਹ ਧੁੱਸੀ ਤੋਂ ਪਾਰ ਆ।
ਹੂੰ ਆਹ ਵੇਖੋ, ਹਾਂ ਇਹ ਧੁਸੀ ਬੰਨ ਤੋਂ ਪਾਰ ਆ ਜੀ। ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਇਹਨੂੰ ਕਹਿੰਦੇ ਨੇ ਧੁਸੀ ਬੰਨ। ਤੇ ਇੱਧਰ ਦੇਖੋ, ਇੱਥੋਂ ਆ ਸਾਰਾ ਪੰਜ ਸੌ ਮੀਟਰ ਤੇ ਜੀ ਆਪਣਾ ਬਾਰਡਰ ਹੈ, ਰਾਵੀ ਦਰਿਆ ਆ ਜਾਂਦਾ ਹੈ।
ਤੇ ਇੱਧਰ ਦੇਖੋ ਪਾਣੀ,
ਤੇ ਆਹ ਪਾਣੀ ਵੇਖੋ ਕਿੰਨਾ,
ਇਹ ਇਹ ਰਾਵੀ ਦਰਿਆ ਇੱਥੋਂ ਤਕਰੀਬਨ ਪੰਜ ਸੌ ਮੀਟਰ ਅੱਗੇ ਹੋਰ, ਤੇ ਉਹ ਸਾਹਮਣੇ ਪਿੰਡ ਦੇਖ ਰਹੇ ਹੋ ਤੁਸੀਂ, ਜ਼ੂਮ ਕਰਕੇ ਦਿਖਾ ਦਿਓ, ਉਹ ਸਾਹਮਣੇ ਪਿੰਡ ਆ, ਦੇਖੋ ਅੱਧੇ ਅੱਧੇ ਘਰ ਡੁੱਬੇ ਹੋਏ ਆ।
ਹਾਂ
ਇਹ ਪਿੰਡ ਸਾਰੇ, ਇਹ ਸਾਰਾ ਪਿੰਡ ਸ਼ਾਹਪੁਰ ਗੁਰਾਇਆ ਪਿੰਡ ਵਾ, ਸੌਰੀ ਸ਼ਾਹਪੁਰ ਪਿੰਡ ਆ, ਤੇ ਇਹ ਖਾਲੀ ਕਰਵਾ ਦਿੱਤਾ ਪਿੰਡ।
ਬਹੁਤ ਜ਼ਿਆਦਾ ਡੁੱਬੇ ਨੇ ਜੀ। ਹਾਂ ਗਰਾਸ। ਤੇ ਇਹ ਪਿੰਡ ਜੀ ਰੈੱਡ ਰੈੱਡ ਅਲਰਟ ਕਰਤਾ ਇੱਥੇ। ਤੇ ਉਹ ਮੋਟਰ ਦੇਖੋ ਤੁਸੀਂ, ਤੇ ਕਾਫੀ ਹੱਦ ਤੱਕ ਡੁੱਬੀ ਪਈ ਆ। ਸਕੂਲ ਸਾਹਮਣੇ ਕੰਧਾਂ ਤੱਕ ਪਾਣੀ ਲੱਗਿਆ ਹੋਇਆ ਹੈ। ਤੇ ਪਿੱਛੋਂ ਜਿਹੜਾ ਰਾਵੀ ਦਾ ਪਾਣੀ ਹੈ ਇਸ ਏਰੀਆ ਨੂੰ ਮਾਰ ਕਰ ਰਿਹਾ ਹੈ। ਤੇ ਇੱਧਰ ਵੇਖੋ ਕਿੰਨਾ ਨਹਿਰ ਆ, ਨਾਲ ਨਾਲ ਨਹਿਰ ਹੈ, ਨਹਿਰ 'ਚ ਪਾਣੀ ਪੈ ਰਿਹਾ ਜੀ ਪਿੱਛੋਂ ਆ ਕੇ। ਤੇ ਬਿਲਕੁਲ ਆਪਾਂ ਤੁੰਗ ਪਿੰਡ ਤੋਂ, ਆਪਾਂ ਪਿੰਡ ਤੋਂ ਦਸ ਕਿਲੋਮੀਟਰ ਹੀ ਆਏ ਆ ਜੀ।
ਹਾਂ, ਵੱਧ ਤੋਂ ਵੱਧ ਅੱਠ ਨੌ ਕਿਲੋਮੀਟਰ।
ਹਾਂ ਹਾਂ ਠੀਕ ਹੈ।
ਬਾਕੀ ਉਹ ਪਿੰਡ ਦਿਖਾ ਕੇ ਆਉਂਦੇ।
ਤੇ ਉਹ ਚੱਲਦੇ ਹਾਂ ਜੀ ਆਪਾਂ ਅਗਲੇ ਪਿੰਡ। ਆ ਜਿਹੜੇ ਬੰਨ ਤੇ ਆਪਾਂ ਤੁਰ ਰਹੇ ਹਾਂ ਇਹਨੂੰ ਧੁਸੀ ਬੰਨ ਕਹਿੰਦੇ ਨੇ, ਤੇ ਬੰਨ ਵੀ ਟੁੱਟ ਰਿਹਾ ਹੈ। ਇੱਧਰ ਹੈ ਜੀ ਸਰਕਾਰੀ ਮਿਡਲ ਸਮਰਾਟ ਸਕੂਲ ਦਰੰਗਲਾ ਲੜਕੀਆਂ ਦਾ, ਗੁਰ ਜ਼ਿਲ੍ਹਾ ਗੁਰਦਾਸਪੁਰ। ਤੇ ਇਹ ਵੀ ਸਕੂਲ ਦੇ ਵਿੱਚ ਦੇਖੋ ਪਾਣੀ ਕਿੰਨਾ ਹੋ ਗਿਆ। ਤੇ ਸਾਹਮਣੇ ਵੀ, ਤੇ ਇੱਧਰ ਵੀ ਦੇਖੋ ਸੜਕ ਦਾ ਬੁਰਾ ਹਾਲ ਹੋਇਆ ਹੋਇਆ। ਤੇ ਆਹ ਵੇਖੋ ਅੰਬ। ਤੇ ਘਰੇ ਆਉਣ ਤੋਂ ਬਾਅਦ ਅਸੀਂ ਥੋੜਾ ਜਿਹਾ ਯਾਰਾਂ ਦੋਸਤਾਂ ਨਾਲ ਆਏ ਸੀਗੇ ਇੱਧਰ ਦਾ ਜਾਇਜ਼ਾ ਲੈਣ ਲਈ। ਤੇ ਤੁਸੀਂ ਵੇਖੋ ਆ ਬੰਨ ਕਿਵੇਂ ਟੁੱਟਿਆ। ਇਧਰੋਂ ਰਾਵੀ ਦਾ ਜਿਹੜਾ ਪਾਣੀ ਹੈ ਚੜ੍ਹ ਕੇ ਆ ਰਿਹਾ। ਲੋਕ ਡੰਗਰ ਲੈ ਕੇ ਆਪਣੇ ਇੱਧਰ ਨੂੰ ਆ ਰਹੇ ਨੇ, ਸੇਫ ਜਗ੍ਹਾ ਤੇ ਜਾ ਰਹੇ ਨੇ। ਆਹ ਸਕੂਲ ਦੀ ਕੰਧ ਹੈ ਜੀ ਨਾਲ। ਤੇ ਇੱਧਰ ਆਪਣੇ ਮਿੱਤਰ ਸੋਨੂ ਹੋਰੀ ਵੀ ਨਾਲ ਆਏ ਸੀ, ਗੱਡੀ ਲੈ ਕੇ ਆਇਆ ਆਪਣੀ। ਤੇ ਸਰਪੰਚ ਜੱਸਾ ਸਿੰਘ ਜੀ, ਇਹ ਵੀ ਸਾਡੇ ਮਿੱਤਰ ਨੇ। ਹੋਰ ਠੀਕ ਠਾਕ ਹੋ ਸਰਪੰਚ ਸਾਹਿਬ?
ਵਧੀਆ ਵਧੀਆ ਮਹਾਰਾਜ, ਆਪੇ ਇੰਨਾ ਵਧੀਆ।
ਤੇ ਪਾਣੀ ਵਾਹਵਾ ਆ ਗਿਆ ਹੈ।
ਹਾਂ, ਪਾਣੀ ਬਹੁਤ ਜ਼ਿਆਦਾ ਜੀ।
ਤੇ ਆਹ ਦੇਖੋ ਗੰਡੋਏ ਬਾਹਰ ਆਏ ਪਏ ਨੇ।
ਉਹ ਵੀ ਨਿਕਲੇ ਨਿਕਲੇ ਨੇ।
ਚਲੋ ਚਲੀਏ।
ਦਿਖਾਦਾ, ਉਹ ਦੇਖ,
ਇਹ ਪੂਰਾ ਪਿੰਡ ਖਾਲੀ ਹੋ ਗਿਆ ਇੱਥੋਂ, ਖਾਲੀ ਕਰ ਦਿੱਤਾ।
ਖਾਲੀ ਕਰਤਾ ਸਾਰਾ ਪਿੰਡ ਤੋਂ, ਰੈੱਡ ਅਲਰਟ ਜਾਰੀ ਕਰਤਾ ਇਹਨਾਂ ਨੂੰ। ਤੇ ਆ ਬੰਨ ਤੇ ਆ ਕੇ ਖੜੇ ਨੇ ਲੋਕ ਸਾਰੇ।
ਮੁੰਡਾ ਦੱਸਣ ਡਿਆ।
ਪਾਣੀ ਦੇਖੋ, ਗੱਡੀ ਦੇ ਨਾਲ ਕਿੱਡੀਆਂ ਕਿੱਡੀਆਂ ਛੱਲਾਂ ਵੱਜ ਰਹੀਆਂ ਨੇ।
ਠੀਕ ਆ ਸਾਨੂੰ ਆਪਣੇ ਲਾ- ਲਾਡੀ ਭਾਈ, ਚਲੋ ਠੀਕ ਹੈ ਭਾਈ।
ਉਹ ਗੱਡੀ ਆ ਰਹੀ ਹੈ ਮੂਹਰੇ। ਤਾਂ ਜੀ ਸ਼ਹੀਦ ਨਗਰ ਜਰਨੈਲ ਸਿੰਘ ਗਾਲੜੀ ਸਾਹਿਬ, ਜਿੱਥੇ ਬਾਬਾ ਸ਼੍ਰੀ ਚੰਦ ਜੀ ਦਾ ਅਸਥਾਨ ਹੈ ਜੀ, ਤੇ ਅਸੀਂ ਇੱਥੇ ਆਏ ਆ। ਤੇ ਆ ਤੁਸੀਂ ਤੁਹਾਨੂੰ ਦਿਖਾਉਣਾ ਧੁਸੀ ਬੰਨ, ਤੇ ਆ ਦੇਖੋ ਬਿਲਕੁਲ ਖਤਰੇ ਦੇ ਨਿਸ਼ਾਨ ਤੇ ਚੱਲ ਰਿਹਾ। ਤੇ ਆ ਗੱਟੇ ਲਾਏ ਗਏ ਨੇ ਇੱਥੇ ਤੇ ਰੋਕਿਆ ਗਿਆ ਬੰਨ ਨੂੰ। ਸਾਰੇ ਨੌਜਵਾਨ ਆਪਣੀ ਸੇਵਾ ਕਰ ਰਹੇ ਨੇ। ਤੇ ਆਹ ਵੇਖੋ ਪਾਣੀ ਬਿਲਕੁਲ ਨਾਲ ਚੱਲ ਰਿਹਾ।
ਅਗਲੇ ਬੰਦੇ ਲਾ ਮੈਨੂੰ ਉਧਰ ਪਰਲੇ ਬੰਨੇ।
ਆਹ ਵੇਖੋ, ਆ ਮੈਂ ਖੜਾ ਤੇ ਆ ਪਾਣੀ ਆਇਆ ਪਿਆ ਨਾਲ, ਉੱਪਰ ਹੀ ਬਰਾਬਰ ਚੱਲ ਰਿਹਾ ਜੀ, ਪੂਰਾ ਖਤਰੇ ਦੇ ਨਿਸ਼ਾਨ ਤੇ ਨੇ। ਤੇ ਗੁਰਦੁਆਰਾ ਸਾਹਿਬ ਇਹ ਪਿੰਡ ਦੇ ਅੰਦਰ ਹੈ ਗਾਲੜੀ ਸਾਹਿਬ, ਬਾਬਾ ਸ਼੍ਰੀ ਚੰਦ ਜੀ ਦਾ। ਤੇ ਜਵਾਨ ਲੱਗੇ ਹੋਏ ਨੇ ਤੇ ਮਿਲਟਰੀਆਂ ਦੇ ਫੋਰਸਾਂ ਤੇ ਪੈਰਾਮਿਲਟਰੀ ਦੇ ਟਰੱਕ ਵੀ ਖੜੇ ਨੇ ਉਹ ਪਰੇ।
ਆ ਗਈ ਆ ਗਈ ਆ ਗਈ ਆ।
ਆ ਦੇਖੋ ਮਿਲਟਰੀ ਫੋਰਸ ਲੱਗ ਚੁੱਕੀ ਹੈ ਇੱਥੇ। ਪੂਰਾ ਜਿਹੜਾ ਹੈਗਾ ਖਤਰੇ ਦਾ ਨਿਸ਼ ਪੂਰਾ ਏਰੀਆ ਜੀ, ਉੱਪਰ ਦੀ ਸੜਕਾਂ ਦੇ ਉੱਪਰ ਦੀ ਪਾਣੀ ਚੱਲ ਰਿਹਾ। ਇਸ ਟਾਈਮ ਅਸੀਂ ਜਿਹੜੀ ਹੈ ਧੁਸੀ ਬੰਨ ਤੇ ਆਏ ਆ। ਤੇ ਦੇਖੋ ਤੁਸੀਂ, ਇਹ ਸਾਰਾ ਰਾਵੀ ਚੋਂ ਪਾਣੀ ਆ ਰਿਹਾ, ਸਿਰਫ ਇੱਥੋਂ ਰਾਵੀ ਪੰਜ ਪੰਜ ਸੌ ਮੀਟਰ ਤੇ ਰਾਵੀ ਦਾ ਦਰਿਆ। ਤੇ ਇਸ ਟਾਈਮ ਅਸੀਂ ਬਾਰਡਰ ਏਰੀਆ ਦੇ ਨੇੜੇ ਹੀ ਖੜੇ ਆ ਜੀ ਬਿਲਕੁਲ। ਤੇ ਆ ਵੇਖੋ ਕਿੰਨਾ ਪਾਣੀ ਆ ਰਿਹਾ। ਟਾਈਮ ਆਪਾਂ ਇਹ ਜਿਹੜਾ ਧੁਸੀ ਬੰਨ ਦਾ ਜਿਹੜੀ ਨਹਿਰ ਆਉਂਦੀ ਹੈ, ਇਹ ਪੰਜਾਬ ਪੁਲਿਸ ਥਾਣਾ ਦਰੰਗਲਾ।
ਉਹ ਪਾਣੀ ਛੱਡਤਾ ਹੀ ਹੁਣ ਤੇਜ਼ ਪਾਣੀ ਹੋ ਗਿਆ ਜੀ।
ਤੇ ਆਹ ਵੇਖੋ ਤੁਸੀਂ ਹਾਲਾਤ।
ਦੁਪਹਿਰੇ ਠੀਕ ਇਹਨਾਂ ਨਹੀਂ
ਇਹ ਹੁਣ ਵਧਿਆ, ਸ਼ਾਮ ਨੂੰ ਵਧਿਆ ਪਾਣੀ।
ਛੱਡਿਆ ਇਹਨਾਂ ਨੇ ਪਾਣੀ ਛੱਡਿਆ।
ਹਾਂ, ਛੱਡਿਆ ਪਿੱਛੋਂ ਪਾਣੀ। ਤੇ ਆਹ ਗੇਟ ਲੱਗੇ ਹੋਏ ਨੇ ਜੀ ਇਹਦੇ, ਉਹਦੇ ਗੇਟਾਂ ਦੇ ਪੂਰਾ। ਨਦੀਆਂ ਨਾਲੇ ਦੀ ਨਹੀਂ ਸਫਾਈ ਹੁੰਦੀ ਤਾਂ ਵੇਲਾਂ ਵੇਖ ਲਓ ਕਿਵੇਂ ਇਕੱਠੀਆਂ ਹੋ ਰਹੀਆਂ ਨੇ, ਇਹਦੇ ਨਾਲ ਹੀ ਪਾਣੀ ਵੱਧ ਜਾਂਦਾ ਫਿਰ।
ਉਹ ਡੁੱਬ ਗਿਆ ਕੰਮ।
ਉਹ ਜਿਹੜੇ ਇੱਧਰਲੇ ਪਾਰ ਪਿੰਡ ਨੇ, ਸੋਨੂੰ ਕਿਹੜੇ ਕਿਹੜੇ ਪਿੰਡ ਨੇ ਇੱਧਰ?
ਬੜੇ ਪਿੰਡ
ਅੱਛਾ ਜੀ, ਬਿਲਕੁਲ ਬਾਰਡਰ ਏਰੀਆ ਦੇ ਨਾਲ ਨਾਲ ਪਿੰਡ ਨੇ ਜਿਹੜੇ ਹੈ। ਤੇ ਆ ਪਾਣੀ ਵੇਖੋ ਜੀ ਤੁਸੀਂ, ਤੇ ਸਾਰਾ ਸਾਰੇ ਲੋਕ ਨਾ ਜਿਹੜੇ ਆਪਣੇ ਸੁਰੱਖਿਅਤ ਜਗ੍ਹਾ ਤੇ ਆ ਰਹੇ ਨੇ, ਗਵਰਨਮੈਂਟ ਨੇ ਐਲਾਨ ਕਰਤਾ।
ਛੱਲਾਂ ਦੀ ਆਵਾਜ਼ ਦੇਖੋ।
ਅੱਜ ਰਾਤ ਨੂੰ ਇਹ ਨਹੀਂ ਪਤਾ ਵੀ ਇਹ ਜਿਹੜੀ ਜਗ੍ਹਾ ਤੇ ਅਸੀਂ ਫਿਰ ਰਹੇ ਹਾਂ ਇਹ ਕਿੰਨੀ ਭਿਆਨਕ ਬਣ ਜੇ। ਬਿਲਕੁਲ ਖਤਰੇ ਦੇ ਨਿਸ਼ਾਨ ਤੇ ਚੱਲ ਰਹੀ ਹੈ, ਬਰਾਬਰ ਚੱਲ ਰਹੀ ਹੈ। ਇਹਨੂੰ ਕਹਿੰਦੇ ਨੇ ਧੁਸੀ ਬੰਨ। ਤੇ ਜਦੋਂ ਕਹਿੰਦੇ ਟੁੱਟਦਾ ਇਹ ਫਿਰ ਬਾਹਲਾ ਕੰਮ ਖਰਾਬ ਹੁੰਦਾ ਗੁਰਦਾਸਪੁਰ ਦੇ ਏਰੀਆ ਦੇ ਵਿੱਚ। ਤੇ ਜਿਹੜੇ ਬਾਰਡਰ ਦੇ ਲਾਗੇ ਪਿੰਡ ਨੇ ਉਹ ਤੇ ਸਾਹਮਣੇ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਆ, ਪੂਰੇ ਡੁੱਬ ਚੁੱਕੇ ਨੇ। ਜਿਹੜੇ ਨਹਿਰ ਤੋਂ ਉਰਾਂ ਨੇ ਇਹ ਸੇਫ ਨੇ। ਜੇ ਅਗਰ ਧੁਸੀ ਬੰਨ ਇੱਧਰ ਟੁੱਟ ਗਿਆ ਮੇਰੇ ਪਿਛਲੀ ਸਾਈਡ, ਤਾਂ ਇਹਨਾਂ ਦੇ ਵੀ ਪਿੰਡਾਂ ਵਿੱਚ ਪਾਣੀ ਚਲਿਆ ਜਾਣਾ ਹੈ।
ਇੱਥੇ ਆਪਣੇ ਨਾਲ ਜਿਹੜੇ ਮਿੱਤਰ ਆਏ ਨੇ, ਦੁਪਹਿਰੇ ਆ ਕੇ ਗਏ ਨੇ ਦੋ ਤਿੰਨ ਘੰਟੇ ਪਹਿਲਾਂ, ਬਿਲਕੁਲ ਪਾਣੀ ਨਹੀਂ ਸੀ ਹੈਗਾ। ਹੁਣ ਦੇਖੋ ਤੁਸੀਂ ਕਿੰਨਾ ਪਾਣੀ ਉੱਪਰ ਚੜ ਚੁੱਕਿਆ ਹੈ। ਤੇ ਦੇਖੋ ਜੀ, ਆਏ ਸਾਲ ਇਹ ਏਰੀਆ ਜਿਹੜਾ ਇਸ ਲਪੇਟ ਵਿੱਚ ਆ ਜਾਂਦਾ ਹੈ ਤੇ ਪਾਣੀ ਦੀ ਮਾਰ ਥੱਲੇ ਇਹ ਏਰੀਆ ਨੇ। ਇੱਥੋਂ ਪੰਜ ਸੌ ਮੀਟਰ ਤੇ ਹੀ ਰਾਵੀ ਦਰਿਆ ਹੈ ਤੇ ਨਾਲ ਲੱਗਦਾ ਬਾਰਡਰ ਏਰੀਆ ਪਾਕਿਸਤਾਨ ਦਾ। ਤੇ ਨਿਰਮਲ ਵੀਰ ਜੀ, ਕਿੰਨਾ ਪਾਣੀ ਵੱਧ ਗਿਆ ਹੋਰ?
ਪਾਣੀ ਫੌਜੀ ਕਹਿ ਰਹੇ ਸੀ ਵੀ ਉਹ ਅੱਗੇ ਜਿਹੜਾ ਬਾਰਡਰ ਵੱਲ ਅੱਗੇ ਜਾ ਕੇ ਨਾ ਤਕਰੀਬਨ ਛੱਬੀ ਫੁੱਟ ਹੋਣਾ ਪਾਣੀ।
ਹਾਂ, ਪੰਜ ਸੌ ਮੀਟਰ ਤੇ
ਆ ਅੱਗੋਂ ਪੰਜ ਸੌ ਮੀਟਰ ਹੋਰ ਅੱਗੇ ਜਾ ਕੇ, ਅੱਗੇ ਪਿੰਡ ਵਾ ਉਸ ਤੋਂ ਅੱਗੇ।
ਹੋਰ ਜਾ ਕੇ। ਅੱਛਾ ਅੱਛਾ। ਤੇ ਆਹ ਵੇਖੋ, ਮੈਂ ਤੁਹਾਨੂੰ ਦਿਖਾ ਰਿਹਾ ਵੀ ਕਿਸ ਤਰ੍ਹਾਂ ਇਹ ਬੰਨ ਧੱਸ ਰਿਹਾ ਜਿਹੜਾ ਰਾਵੀ ਦਰਿਆ ਕਨੀ ਪਾਣੀ ਆ ਰਿਹਾ ਹੈ।
ਆਹ ਵੇਖੋ ਇੱਥੋਂ,
ਤੁਸੀਂ ਬੰਨ ਤੇ ਖੜੇ ਆ ਤੇ ਆਹ ਵੇਖੋ ਜਿਹੜਾ ਮਿੱਟੀ ਕਿਵੇਂ ਧੱਸ ਰਹੀ ਹੈ ਤੇ ਉਹ ਪਾਣੀ ਚੜ ਰਿਹਾ, ਉਹ ਦੇਖੋ।
ਆ ਆਵੇ ਪਾਣੀ ਵਧਣ ਡਿਆ,
ਤੇ ਇਹ ਹੁਣ ਜਦੋਂ ਪੂਰਾ ਟੁੱਟ ਕੇ ਇੱਧਰ ਜੋ ਨਹਿਰ 'ਚ ਚਲਾ ਜਾਣਾ ਤੇ ਪਾਣੀ ਕਿੰਨਾ ਵੱਧ ਜਾਣਾ ਹੈ।
ਆਹ ਵੇਖੋ ਪਾਣੀ ਵਧਣ ਡਿਆ ਇੱਧਰ।
ਆਹ ਦੇਖੋ, ਆਹ ਪਾਣੀ ਦਾ ਜ਼ੋਰ ਸਾਰਾ ਇਹਦੇ ਨੀਚੇ ਦੀ।
ਆ ਪਾਣੀ ਵਹਿੰਦੇ ਵਹਿੰਦੇ ਆ ਵਹਿੰਦੇ ਵਹਿੰਦੇ ਪਾਣੀ ਤਾਂ ਚੜ ਗਿਆ ਵੇ। ਆ
ਆ ਆ ਆ ਨਾ ਇੱਥੋਂ
ਹਾਂਜੀ ਹਾਂਜੀ,
ਆਵੇ ਆਵੇ
ਇੱਥੋਂ ਪਾਣੀ ਦੇਖਦਿਆਂ ਦੇਖਦਿਆਂ ਤਾਂ ਜਾਂਦਾ।
ਤਾਂ ਚੜ ਗਿਆ, ਹੁਣ ਹੀ ਚੜਿਆ ਸਿਰਫ ਥੋੜੀ ਦੇਰ 'ਚ ਹੀ। ਆਹ ਦੇਖੋ, ਆਹ ਵੇਖੋ, ਪਾਣੀ ਹੁਣ ਇਹਦੇ 'ਚ ਵੀ ਵੱਧ ਰਿਹਾ, ਇਹ ਟੁੱਟ ਰਿਹਾ।
ਉਹ ਉਹ ਗਾਂਹ ਚੜ੍ਹਦਾ ਪਾਣੀ ਚੱਲ
ਉਹਨਾਂ ਨੂੰ ਦੱਸੀਏ ਯਾਰ ਇੱਥੇ ਲਾਓ ਥੱਲੇ ਥੁੱਲੇ ਹਨਾ।
ਉਹ ਨਹੀਂ ਨਹੀਂ,
ਹੂੰ,
ਇਹ ਤਾਂ ਬਰਾਬਰ ਹੋਣਾ ਇਹ ਪਾਣੀ ਬਰਾਬਰ ਹੋਣਾ, ਉਧਰ ਦਾ ਪੰਗਾ
ਅੱਛਾ,
ਇਹ ਟੁੱਟ ਜਾਣੀ ਆ, ਇਹ ਟੁੱਟ ਜਾਣੀ ਆ।
ਨਾ, ਉਧਰ ਟੁੱਟਾ ਨਾ ਮੇਨ। ਹਾਂ,
ਉਧਰੋਂ ਟੁੱਟ ਜਾਣਾ ਵਾਹ ਇਧਰ
ਟੁੱਟ ਜਾਣਾ ਇਹ, ਬਰਾਬਰ ਹੀ ਹੋ ਜਾਣਾ ਕੰਮ ਹੈ।
ਇਹ ਤੇ ਬਰਾਬਰ ਹੋਣਾ, ਲੈਵਲ ਹੋਣਾ, ਉਹ ਟੁੱਟੀ ਤੇ ਫਿਰ ਉਧਰ ਨੁਕਸਾਨ ਹੋਣਾ ਪਰਲੀ ਸਾਈਡ ਵਾਲੀ।
ਬੜਾ ਪਰਲੀ ਸਾਈਡ ਆਪਣੇ ਗੁਰਦਾਸਪੁਰ ਏਰੀਆ ਕਿ ਨਹੀਂ ਚਲਾ ਜਾਣਾ ਹੈ।
ਹਾਂ ਹਾਂ,
ਠੀਕ ਹੈ, ਠੀਕ। ਵੱਲ ਪਾਣੀ ਵੇਖੋ ਕਿੰਨਾ ਤੇਜ਼ ਹੋ ਗਿਆ, ਕਰਾਲ ਚੱਲ ਰਹੇ ਨੇ। ਇਹ ਤੁੰਗ ਸਾਹਿਬ ਅੰਗਰੇਜ਼ਾਂ ਵੇਲੇ ਦਾ ਪੁਲ ਹਲੇ ਵੀ ਕਾਇਮ ਖੜਾ, ਵੇਖ ਲਓ।
ਅੰਗਰੇਜ਼ਾਂ ਵੇਲੇ ਦਾ ਪੁਲ ਵਾ ਤੇ ਅੱਜ ਵੀ ਪੂਰਾ ਕਾਇਮ ਹੈ।
ਹਾਂ, ਤੇ ਜਿਹੜੇ ਆਪਣੀ ਸਰਕਾਰ ਨੇ ਬਣਾਏ ਨੇ ਉਹ
ਪਾਣੀ
ਆ ਕਈ ਕਈ ਪੁਲ ਢੱਠੇ ਆ ਜਿਸ ਟੁੱਟ ਕੇ, ਜਿਸ ਤਰ੍ਹਾਂ ਜੇ ਐਂਡ ਕੇ ਦੇ ਵਿੱਚ ਟੁੱਟੇ ਆ।
ਉਹ ਵੀ ਕਿਆ ਕੰਮ ਟੁੱਟੇ ਨੇ। ਆ ਬਿਲਕੁਲ, ਆ ਸਾਡੇ ਸੰਗਰੂਰ ਬਹਿ ਗਿਆ ਇੱਕ ਹਾਈਵੇ ਵਾਲਾ।
ਜੰਮੂ ਵਾਲਾ ਆਹ ਵਿਖਾ ਦਿਓ ਵਹਾ ਪਾਣੀ ਦਾ।
ਆ ਬਾਹ ਦਿਖਾਦਾ, ਵੇਖੋ ਕਿਵੇਂ ਘਰਾਲ ਪੈਂਦੇ ਨੇ ਪਾਣੀ 'ਚ।
ਉਹਨੇ ਫਲੱਡ ਗੇਟ ਪੂਰੇ ਨਾ ਖੋਲੇ ਉਹਨਾਂ ਨੇ, ਪੂਰੇ ਖੋਲ
ਗੇਟ ਮੈਂ ਕਹਿੰਦਾ ਖੋਲ ਦਿੱਤੇ ਨੇ ਪੂਰੇ, ਉਹ ਵੇਖੋ ਤਾਂ ਚੱਕੇ ਪਏ ਨੇ।
ਪੂਰੇ ਗੇਟ ਖੋਲ। ਦੇਖੋ ਤੁਸੀਂ ਪਾਣੀ ਦੀ
ਲਓ ਜੀ, ਹੁਣ ਆਪਾਂ ਚੱਲੇ ਆ ਇੱਥੋਂ, ਆਦੀਆਂ ਬਿਲਕੁਲ ਨੇੜੇ ਹੀ ਆ, ਬਿਲਕੁਲ ਬਾਰਡਰ ਦੇ ਨੇੜੇ ਆ ਪਿੰਡ ਆ। ਉੱਥੋਂ ਦੇ ਹਾਲਾਤ ਕਿਵੇਂ ਨੇ ਸਰਪੰਚ ਸਾਹਿਬ, ਉੱਥੋਂ ਦੇ ਹਾਲਾਤ?
ਹਾਲਾਤ ਬੜਾ ਪਾਣੀ ਆ ਜੀ, ਬਹੁਤ ਜ਼ਿਆਦਾ ਪਾਣੀ ਚੜਿਆ, ਬਹੁਤ ਜ਼ਿਆਦਾ ਪਾਣੀ ਚੜਿਆ।
ਅੱਛਾ, ਪਾਣੀ ਚੜਿਆ। ਅੱਛਾ ਅੱਛਾ, ਬਿਲਕੁਲ ਬਾਰਡਰ ਦੇ ਕਲੋਜ਼ ਆ ਗਿਆ ਪਿੰਡ।
ਹਾਂ, ਬਿਲਕੁਲ ਬਾਰਡਰ ਬਿਲਕੁਲ ਪਾਕਿਸਤਾਨ ਦੇ ਨਾਲ ਬਿਲਕੁਲ।
ਠੀਕ ਹੈ। ਲਓ ਜੀ, ਵੀਰ ਜੱਸਾ ਸਿੰਘ ਜੀ ਨੇ ਆਪਾਂ ਨੂੰ ਦੱਸਤਾ ਤੇ ਉਸ ਜਗ੍ਹਾ ਤੇ ਜਾ ਗਿਆ। ਮੈਂ ਪਹਿਲੀ ਵਾਰੀ ਇੱਥੇ ਦੇ ਜਿਹੜੇ ਪਿੰਡ ਨੇ ਜ਼ਿੰਦਗੀ ਦੇ ਪਹਿਲੀ ਵਾਰੀ ਵਿਜ਼ਿਟ ਕਰ ਰਿਹਾ, ਪਰ ਕਿਹੜੇ ਹਾਲਾਤਾਂ 'ਚ ਕਰ ਰਿਹਾ ਇਹ ਚੰਗਾ ਨਹੀਂ ਲੱਗ ਰਿਹਾ ਹੈਗਾ।
ਅਸੀਂ ਤੇਰੇ ਨਾਲ ਤਾਂ ਪਿਆਰ ਕਰਨੇ ਕਿਉਂਕਿ ਤੇਰਾ ਡੈਡੀ।
ਜਿੱਥੇ ਸਰਕਾਰ ਫੌਜੀ ਭਰਾ ਸਾਡੀ ਮਦਦ ਕਰਦੇ ਨੇ, ਉੱਥੇ ਖੁਦ ਪਿੰਡਾਂ ਦੇ ਨੌਜਵਾਨ ਵੀ ਵੀਰ ਜਿਹੜੇ ਨੇ ਉਹ ਵੇਖੋ ਸੇਵਾ 'ਚ ਆਏ ਹੋਏ ਨੇ ਬੰਨ ਮਾਰਨ ਲਈ, ਤੇ ਜਿੰਨਾ ਹੋ ਸਕਦਾ ਆਪਣੇ ਆਪ ਵੀ ਸੰਗਤ ਕਰ ਰਹੀ ਹੈ, ਕਿਉਂਕਿ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਇਹ ਕੰਮ ਹੋਣਾ ਕੋਈ ਨਹੀਂ। ਸਾਹਮਣੇ ਗੱਡੀ ਖੜੀ ਹੈ, ਚੱਲਦੇ ਹਾਂ ਆਪਾਂ ਪਿੰਡ ਕਾਦੀਆਂ। ਦਸ ਮਿੰਟ ਪਹਿਲਾਂ ਅਸੀਂ ਗੱਡੀ ਖੜਾ ਕੇ ਗਏ ਹਾਂ ਸੁੱਕੇ ਦੇ ਵਿੱਚ, ਤੇ ਆਹ ਦੇਖ ਲਓ ਪਾਣੀ ਆ ਗਿਆ ਉੱਪਰ। ਆਹ ਪਾਣੀ ਵੇਖ ਲਓ ਕਿੰਨਾ ਵੱਧ ਗਿਆ। ਬਿਲਕੁਲ ਸੁੱਕਾ ਸੀ ਇੱਥੋਂ ਜਦੋਂ ਅਸੀਂ ਲੰਘੇ ਹਾਂ। ਬੋਰੀਆਂ ਬੰਨ ਤੇ ਮਿੱਟੀ ਲਾ ਕੇ ਟਿਕਾ ਰਹੇ ਨੇ ਨੌਜਵਾਨ।
ਤੇ ਵੋਟ ਚੱਕ ਕੇ ਪਹਿਲਾਂ ਆਏ ਨੇ ਉਧਰੋਂ ਵੀਰ ਤੇ ਪਿੰਡਾਂ ਦਾ ਜਾਇਜ਼ਾ ਕਰਕੇ। ਤੇ
कम था क्या?
ਬਹੁਤ ਕਮ ਥਾ। ਆ ਦੇਖੋ, ਮੇਰਾ ਵੀਡੀਓ ਬਣਾ ਕੇ ਖੜੀ ਮੈਂ
अभी ज्यादा बढ़ गया।
ਘੱਟੋ ਘੱਟ ਵੀ ਪੰਦਰਾਂ ਵੀਹ ਫੁੱਟ ਲੱਗ ਪਾਣੀ ਚੱਲ ਗਿਆ ਹੈ।
ਉਦੋਂ ਮੀਡੀਆ ਵਾਲਾ ਆਇਆ ਸੀ, ਮੈਂ ਵੀਡੀਓ ਬਣਾਈ ਇੱਥੇ, ਇੰਨਾ ਪਾਣੀ ਥੋੜਾ ਸੀ।
ਹਾਂ,
ये देखो, ਅਜੇ ਇੱਧਰ ਹੀ ਖੜਾ ਥਾ ਨਾ।
अरे यार, बहुत पानी ये रोड के ऊपर से पानी जा रहा है।
ये देखੋ, हाँ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਘਰੇ ਬੈਠੇ ਸੀ ਨਿਰਮਲ ਵੀਰ ਜੀ ਦੇ ਤੇ ਇਥੋਂ ਦਸ ਕੁ ਕਿਲੋਮੀਟਰ ਅਸੀਂ ਆਏ ਆ, ਜਿਹੜਾ ਬਾਰਡਰ ਏਰੀਆ ਦੇ ਨਾਲ ਪੈਂਦਾ ਧੁਸੀ ਜਿਹੜਾ ਬੰਨ ਹੈ, ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ, ਤੇ ਅਸੀਂ ਇੱਥੇ ਆਏ ਆ। ਤੁੰਗ ਸਾਹਿਬ, ਇੱਧਰ ਪਿੰਡ ਕਿਹੜੇ ਕਿਹੜੇ ਨੇ ਇਹ?
ਪਿੰਡ ਅਸੀਂ ਅਸੀਂ ਸ਼ੁਰੂ ਹੋਏ ਸੀਗੇ ਆਲੀ ਨੰਗਲ ਤੋਂ ਤੇ ਆਦੀਆਂ ਤੇ ਠੁੰਡੀ ਵਗੈਰਾ, ਨੰਗਲ ਡਾਲਾ, ਤੇ ਫਿਰ ਆਏ ਬਾਬਾ ਸ਼੍ਰੀ ਚੰਦ ਜੀ ਟਾਹਲੀ ਸਾਹਿਬ। ਇਸ ਟਾਈਮ ਗੁਰਦੁਆਰਾ ਸਾਹਿਬ ਸਾਡੇ ਤੋਂ ਇੱਥੋਂ ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਟਾਹਲੀ ਸਾਹਿਬ ਆ, ਉਹ ਤਕਰੀਬਨ ਦੋ ਸੌ ਮੀਟਰ ਦੀ ਦੂਰੀ ਤੇ ਹੀ ਆ।
ਹੂੰ ਟਰਾਲੇ ਸਾਹਿਬ ਨੂੰ। ਹਾਂਜੀ ਹਾਂਜੀ
ਤੇ ਇੱਧਰ ਤੁਸੀਂ ਦੇਖੋ, ਇਹ ਜਿਹੜਾ ਪਾਣੀ ਚੱਲ ਰਿਹਾ ਵਾ, ਇਹ ਨਹਿਰ ਆ, ਬਹੁਤ ਉੱਪਰ ਦੀ ਚੱਲ ਰਿਹਾ ਵਾ।
ਹਾਂਜੀ,
ਤੇ ਤੁਸੀਂ ਧੁਸੀ ਬੰਨ ਜਿਹੜਾ ਉਧਰ ਤੁਸੀਂ ਦੇਖਿਆ ਹੋਵੇਗਾ ਕਿ ਬੋਰੀਆਂ ਲੱਗ ਰਹੀਆਂ ਨੇ।
ਬਿਲਕੁਲ ਬੋਰੀਆਂ ਲੱਗ ਰਹੀਆਂ ਨੇ, ਤੁਹਾਨੂੰ ਵਿਖਾਇਆ।
ਤੇ ਇੱਧਰ ਜਿਹੜਾ ਸਾਹਮਣੇ ਆ, ਅੱਗੇ ਕਾਫੀ ਧੁਸੀ ਦੇ ਅੱਗੇ ਪਿੰਡ ਜਿਹੜੇ ਨੇ, ਉਹ ਸੰਦਲਪੁਰ ਪਿੰਡ ਜਾਂ ਹੋਰ ਬਾਊਪੁਰ, ਇਦਾਂ ਕਰਕੇ ਪਿੰਡ ਕਾਫੀ ਨੇ ਇੱਧਰ।
ਹਾਂਜੀ, ਤੇ
ਤੇ ਇਹ ਦੇਖੋ ਸਾਹਮਣੇ ਸੜਕ ਦੇ ਉੱਪਰ ਪਾਣੀ।
ਸੜਕ ਦੇ ਉੱਪਰ ਪਾਣੀ ਤੇ ਮਿਲਟਰੀ ਫੋਰਸ ਨੇ ਆ ਦੇਖੋ ਇੰਤਜ਼ਾਮ ਕੀਤੇ ਨੇ, ਕਿਸ਼ਤੀਆਂ ਜਿਹੜੀਆਂ ਨੇ ਆਪਣੀਆਂ ਆਪਣੀਆਂ ਜਿਹੜਾ ਇਹਨਾਂ ਦੀ ਡਿਊਟੀ ਲਾਈ ਹੈ ਜਵਾਨਾਂ ਦੀ। ਦੇਖੋ ਜੀ, ਨੌਜਵਾਨ ਮਿਲਟਰੀ ਦੇ ਖੜੇ ਨੇ ਤੇ ਸਾਡੇ ਦੇਸ਼ ਦੇ ਨੌਜਵਾਨ, ਤੇ ਉਹ ਸਾਹਮਣੇ ਕਿਸ਼ਤੀਆਂ ਲੈ ਕੇ ਚੱਪੂ ਨਾਲ ਵੀ ਗਏ ਨੇ, ਉਹ ਤੁਹਾਨੂੰ ਦਿਖਦੀ ਹੋਊਗੀ। ਤੇ ਬਾਹਲਾ ਖਤਰਾ ਆ। ਦੇਖੋ ਇੱਕ ਸਾਰਾ ਡੁੱਬ ਚੁੱਕਿਆ ਨੀਰਾ ਚਾਰਾ ਲੋਕਾਂ ਦਾ ਤੇ ਘਰਾਂ 'ਚ ਪਾਣੀ ਵੜ ਚੁੱਕਿਆ ਇੱਧਰ।
ਅੱਗੇ ਦਾ ਪਾਣੀ ਦਾ ਭਰੋਸਾ ਥੋੜੀ ਅੱਕੇ ਅੱਕੇ
ਇਹ ਆ ਨਹਿਰ ਆ ਰਹੀ ਹੈ ਨਾਲ, ਇਹ ਵੀ ਭਰ ਕੇ ਚੱਲ ਰਹੀ ਹੈ। ਤੇ ਆਦੀਆਂ ਪਿੰਡ ਆਏ ਆ ਤੇ ਇੱਥੋਂ ਮਿੱਟੀ ਪੱਟ ਕੇ ਜਿਹੜਾ ਬੰਨ ਲਾਇਆ ਗਿਆ ਤੇ ਤੁਹਾਨੂੰ ਦਿਖਾਉਣਾ ਵੀ ਕਿੰਨਾ ਪਾਣੀ ਆਇਆ ਹੋਇਆ।
ਉਹ ਵੇਖਿਓ।
ਬਿਲਕੁਲ ਬਾਰਡਰ ਪਾਰ ਏਰੀਏ ਦੇ ਰਾਵੀ ਲੱਗਦੀ ਹੈ। ਆਹ ਵੇਖੋ ਤੁਸੀਂ, ਬੰਨ ਇੱਥੋਂ ਮਾਰਿਆ ਗਿਆ। ਇਹ ਆ ਹੈ ਜੀ ਰਾਵੀ ਦਰਿਆ ਦਾ ਪਾਣੀ ਸਾਰਾ, ਵੇਖੋ ਤੁਸੀਂ ਸਾਹਮਣੇ। ਕਿਉਂ ਵੀਰ, ਇਹੀ ਰਾਵੀ ਦਾ ਸਾਰਾ ਪਾਣੀ ਹੈ, ਲਾਲ ਪਾਣੀ ਹੈ ਪੂਰਾ ਹਨਾ, ਯਾਨੀ ਕਿ ਪਹਾੜਾਂ ਦਾ ਪਾਣੀ।
ਹਾਂਜੀ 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 ਹਾਂਜੀ, ਲਾਲ ਪਾਣੀ ਹੈ ਜੀ,
ਉਹਨਾਂ ਮੀਂਹ ਦਾ ਨਹੀਂ ਪਿਆ ਸਾਡੇ ਏਰੀਏ 'ਚ, ਮਤਲਬ ਕਿ ਜਿੰਨਾ ਪਿੱਛੋਂ ਛੱਡਿਆ ਗਿਆ ਪਾਣੀ।
ਪਿੱਛੋਂ ਪਾਣੀ ਛੱਡਿਆ ਜਾ ਰਿਹਾ ਜੀ।
ਹੂੰ ਲਓ ਜੀ, ਆਦੀ ਪਿੰਡ ਤੁਸੀਂ ਆਹ ਵੇਖੋ, ਇੱਧਰ ਨਹਿਰ ਵੀ ਨਾਲ ਚੱਲ ਰਹੀ ਹੈ ਕਿਵੇਂ ਭਰੀ। ਤੇ ਆਹ ਵੇਖੋ ਬੰਨ ਲਾਇਆ ਇਹਨਾਂ ਨੇ ਮਾੜਾ ਮੋਟਾ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ, ਤੇ ਬਿਲਕੁਲ ਨਾਲ ਲੱਗਿਆ ਪਿਆ, ਥੋੜੇ ਗੱਟੇ ਲਾਏ ਹੋਏ ਨੇ
ਇਹ ਇਹ ਠੋਸ ਆ। ਚਲੋ ਭਰਾਵਾ ਨਾ ਹੀ ਟੁੱਟੇ ਯਾਰ, ਅਸੀਂ ਕਹਿੰਦੇ ਕਦੋਂ ਵੀ ਨਾ ਟੁੱਟੇ ਯਾਰ।
ਤੇ ਇਹਨਾਂ ਦੇ ਉੱਪਰ ਵੀ ਪਾਣੀ ਆ ਪਿਆ। ਤੇ ਇਹੀ ਆ ਵੀ ਇੱਧਰਲੇ ਏਰੀਏ ਦੇ ਪਿੰਡਾਂ ਨੂੰ ਭਾਈ ਆਪਣਾ ਬਚਾਅ ਰੱਖਣਾ ਹਨਾ, ਪਾਣੀ ਜਿਹੜਾ ਉਹ ਆਪਣਾ ਦੇਖਭਾਲ ਕੇ ਭਈ ਪਾਣੀ ਦੀ ਸੁਰੱਖਿਅਤ ਥਾਵਾਂ ਤੇ ਆਪਣੇ ਆਪਣੇ ਚਲੇ ਜਾਣ।
ਇਹੀ ਜੀ ਸਕੂਲ
ਚਲੋ, ਇਹ ਰਾਵੀ ਦਾ ਪਾਣੀ ਹੈ ਹਨਾ?
ਇਹ ਅਸਲੀ ਪਾਣੀ ਆ ਜਿਹੜਾ ਰਾਵੀ ਦਾ, ਇਹ ਰਾਵੀ ਦਾ ਪਾਣੀ ਚੜਿਆ ਜਿੱਦਾਂ ਲਾਲ ਆ, ਬਿਲਕੁਲ ਪਹਾੜ ਪਹਾੜਾਂ ਦਾ ਪਾਣੀ ਆ।
ਅੱਛਾ ਅੱਛਾ, ਲਾਲ ਰੰਗ ਦਾ, ਬਿਲਕੁਲ ਬਿਲਕੁਲ। ਹੂੰ, ਠੀਕ ਹੈ ਜੀ,
ਇਹ ਪਾਣੀ ਬਹੁਤਾ ਨਹੀਂ ਤਾਂ ਘੱਟੋ ਘੱਟ ਵੀ ਇੱਥੋਂ ਪੰਦਰਾਂ ਫੁੱਟ ਦੇ ਕਰੀਬ ਪਾਣੀ ਹੋਏਗਾ।
ਬਿਲਕੁਲ ਬਿਲਕੁਲ। ਤੇ ਤਕਰੀਬਨ ਬਾਰਡਰ ਏਰੀਆ ਸਾਹਮਣੇ ਨਾਲ ਹੀ ਲੱਗ ਜਾਂਦਾ ਜੀ, ਸਾਰੇ ਪਿੰਡ ਬਾਰਡਰ ਏਰੀਆ ਦੇ ਪਿੰਡ ਨੇ ਇਹ।
ਸਾਹਮਣੇ ਰਾਵੀ ਆ, ਉਹ ਸਪੈਦੇ ਦਿਖ ਰਹੇ ਆ ਨਾ, ਉਸ ਤੋਂ ਅੱਗੇ ਬਾਰਡਰ ਆ ਪਾਕਿਸਤਾਨ ਦਾ, ਜਿਹੜੇ ਐ ਕਰਕੇ ਲੱਗ ਉਹ ਨਾ ਜਾ ਗਾਂ ਬਹੁਤਾ
ਰਾਵੀ, ਬਿਲਕੁਲ ਬਿਲਕੁਲ। ਉਹ ਦੇਖੋ ਸਾਹਮਣੇ ਸਪੈਦੇ ਨੇ, ਤੂੰ ਸਾਹਿਬ ਕਹਿੰਦੇ ਨੇ ਵੀ ਉਧਰੋਂ ਪਾਕਿਸਤਾਨ ਆ ਉਦੋਂ ਅੱਗੇ। ਤੇ ਹਾਂਜੀ,
ਉਹ ਤੇ ਸਪੀਡ ਗਿੱਲ ਸਾਹਿਬ ਆ ਹੋਇਆ ਕੁਛ
ਪੁਲ ਇੱਕ ਬਣਿਆ, ਪੁਲ ਲਾ ਕੇ ਕਹਿਣ ਡਿਆ ਮਾੜਾ ਮੋਟਾ ਉੱਥੇ ਕਹਿੰਦੇ।
ਨਹੀਂ। ਵੈਸੇ ਨਾ ਇੱਕ ਗੱਲ ਆ, ਇਹ ਜਦੋਂ ਪਚਾਨਵੇਂ ਦਾ ਨਹੀਂ ਆਇਆ ਉਦੋਂ ਅਸੀਂ ਦੁੱਗਰੀ ਸੀਗੇ, ਤੇ ਉਹ ਦੁੱਗਰੀ ਦੇ ਸਾਹਮਣੇ ਟੁੱਟੀ ਸੀ, ਉਰਲੇ ਬੰਨੇ ਮੋੜ ਤੋਂ ਹਨਾ, ਮੋੜ ਤੋਂ ਟੁੱਟੀ ਸੀ ਤੇ ਪਾਣੀ ਉਦੋਂ ਵੇਖਿਆ ਹੀ ਨਿਕਲਦਾ ਬੱਲੇ ਬੱਲੇ ਪਾਣੀ। ਮੈਂ ਕਹਿੰਦਾ
ਸਰਦਾਰ ਜੀ ਕਿੱਥੋਂ ਕਿੱਥੋਂ ਹੋ ਜਾਏ ਨੇ ਛੱਡਣਾ ਕੋ।
ਇਹ ਮੇਰੇ ਹਿਸਾਬ ਨਾਲ ਪੰਦਰਾਂ ਫੁੱਟ ਹੋਏਗਾ ਘੱਟੋ ਘੱਟ, ਵੀਹ ਫੁੱਟ।
ਵੀਹ ਫੁੱਟ ਪਾਣੀ ਹੈ ਜੀ ਲੋ। ਤੇ ਇੱਧਰ ਹਲੇ ਪਿੰਡਾਂ 'ਚ ਸੁੱਖ ਖੈਰ ਹੈ, ਜੇਕਰ ਇਹ ਬੰਨ ਟੁੱਟ ਗਿਆ ਤਾਂ ਇਹ ਪਿੰਡਾਂ 'ਚ ਵੀ ਪਾਣੀ ਭਰ ਜਾਣਾ ਇੱਧਰਲੇ ਸਾਈਡਾਂ। ਆ ਬਿਲਕੁਲ ਧੁਸੀ ਬੰਨ ਦੇ ਨਾਲ ਲੱਗਦੇ ਘਰ ਨੇ, ਮਾਰਕੀਟ ਬਣੀ ਹੋਈ ਛੋਟੀ। ਇਹ ਇਹ ਆ ਜੀ ਆਦੀਆਂ ਪਿੰਡ ਆ, ਤੇ ਪੁਲਿਸ ਪ੍ਰਸ਼ਾਸਨ ਖੜੀ ਹੈ। ਤੇ ਇੱਧਰ ਨਾਲ ਦੇਖੋ ਜੇਬੀਸੀ ਵੀ ਲਾਈ ਹੋਈ ਹੈ। ਤੇ ਆਦੀਆਂ ਪਿਛਲਾ ਵੀ ਆਪਾਂ ਪੁਲ ਦੇਖਿਆ ਸੀ, ਉਹ ਵੀ ਆਦੀਆਂ ਦਾ ਹੀ ਪੁਲ ਪੈਂਦਾ, ਤੇ ਇਹ ਵੀ ਪਿੰਡ ਆਦੀਆਂ ਦਾ ਆ ਜਾਂਦਾ ਜੀ। ਤੇ ਬਿਲਕੁਲ ਆਪਾਂ ਬਾਰਡਰ ਦੇ ਕੋਲੇ, ਪਾਕਿਸਤਾਨ ਦਾ ਬਾਰਡਰ ਇੱਥੋਂ ਸਿਰਫ ਪੰਜ ਸੌ ਛੇ ਸੌ ਮੀਟਰ ਦੀ ਦੂਰੀ ਤੇ ਹੈ, ਰਾਵੀ ਦਰਿਆ ਚੱਲ ਰਿਹਾ ਤੇ ਨਾਲ ਹੀ ਇਹ ਧੁਸੀ ਬੰਨ ਹੈ ਜਿਹੜਾ। ਵੇਖੋ ਲੋਕ ਕਿੰਨੇ ਖੜੇ ਨੇ ਹਨਾ, ਹਰੇਕ ਨੂੰ ਫਿਕਰ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਤੇ ਬੰਨ ਮਾਰੇ ਜਾ ਰਹੇ ਨੇ ਜੀ, ਲੋਕ ਖੜੇ ਨੇ ਨਾਲ, ਸੰਗਤ ਦਾ ਸਾਥ ਹੈ। ਜੇਕਰ ਤੁੰਗ ਸਾਹਿਬ ਇਹ ਪੁਲ ਟੁੱਟਦਾ ਤਾਂ ਫੇਰ?
ਇਹ ਤੇ ਬਹੁਤ ਨੁਕਸਾਨ ਹੋਣਾ ਫਿਰ। ਇੱਥੋਂ ਪਹਿਲੇ ਵੀ ਜਦੋਂ ਹੜ੍ਹ ਆਏ ਆ ਨਾ ਪਚਾਨਵੇਂ ਅਠਾਸੀ ਚ, ਉਦੋਂ ਵੀ ਇਹਨਾਂ ਪਿੰਡਾਂ 'ਚ ਟੁੱਟੀ ਸੀ ਜ਼ਿਆਦਾ।
ਹਾਂਜੀ ਹਾਂਜੀ, ਤੇ ਚਲੋ ਇੰਤਜ਼ਾਮ ਕਰ ਰਹੇ ਨੇ ਫਿਰ ਵੀ ਪ੍ਰਸ਼ਾਸਨ।
ਮਹਾਰਾਜ ਮਹਾਰਾਜ ਭਲੀ ਕਰੇ।
ਹਾਂਜੀ ਹਾਂਜੀ, ਮਹਾਰਾਜ ਇਹੀ ਸੁੱਖ ਸਾਂਦ ਰੱਖੇ ਤੇ ਭਲੀ ਕਰੇ ਗੁਰੂ ਮਹਾਰਾਜ।
ਆ ਮੋਟਰ ਮੋਟਰ ਆਪਣੀ ਫੇਰ ਤਾਂ ਚੜੀ ਜਾਣਾ। ਆਹੋ, ਆ ਪੱਕੀ
ਆਹੋ।
ਅੜਿਆ ਕੰਮ ਅੜਿਆ ਅੱਗੇ।
ਇਹ ਸੀ ਆਪਾਂ ਨੇ ਦਿਖਾ ਰਿਹਾ ਜੀ ਕੁਦਰਤ ਕੀ ਕੁਛ ਕਰ ਰਹੀ ਹੈ। ਦੇਖੋ ਦੋ ਤਿੰਨ ਦਿਨਾਂ ਦਾ ਮੀਂਹ ਪਿਆ, ਪਰ ਇਹ ਬਾਰਿਸ਼ ਹੈ ਜਿਹੜੀ ਪਿੱਛੋਂ ਪਹਾੜਾਂ ਦੇ ਵਿੱਚੋਂ ਜਿਹੜੀ ਆ ਰਹੀ ਹੈ ਉਹ ਜ਼ਿਆਦੇ ਹੈ। ਤੇ ਤੁੰਗ ਸਾਹਿਬ ਮਹਾਰਾਜ ਕਿਰਪਾ ਕਰਨਾ ਨਾ ਇਸ
ਇਹ ਜ਼ਿਆਦਾ ਜਿਹੜਾ ਪਾਣੀ ਆ ਨਾ ਇਹ ਰਾਵੀ ਦਰਿਆ ਦਾ, ਇਹ ਇਸ ਪਾਸੇ ਜਿਹੜਾ ਪਹਿਲਾਂ ਅਸੀਂ ਦਿਖਾਇਆ ਉਹ ਆਉਂਦੀ ਆ ਮੇਨ ਨਹਿਰ ਜਿਹੜੀ ਆ, ਨਹਿਰਾਂ ਚੋਂ ਪਾਣੀ ਨਿਕਲਦਾ ਆਉਂਦਾ, ਉਹ ਵੀ ਰਾਵੀ ਚੋਂ ਹੀ ਆ, ਲੇਕਿਨ ਉਹਦਾ ਪਾਣੀ ਜਿਹੜਾ ਵਾ ਲਾਲ ਨਹੀਂ ਸੀ ਹੈਗਾ, ਬਾਰਿਸ਼ ਦਾ ਪਾਣੀ ਨਹੀਂ ਸੀ।
ਰਾਵੀ ਦੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਇਹ ਰਾਵੀ ਦਰਿਆ ਦਾ ਪਾਣੀ ਹੈ।
ਇੱਥੇ ਪਾਣੀ ਰਾਵੀ ਦਰਿਆ ਤੋਂ ਚੜਿਆ ਵਾ ਤੇ ਲਾਲ ਪਾਣੀ ਆ।
ਹੂੰ ਬਿਲਕੁਲ। ਸੋ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਕਰਦੇ ਹਾਂ ਜੀ। ਸੋ ਮਹਾਰਾਜ ਕਿਰਪਾ ਕਰਨ ਇਸ ਏਰੀਏ ਤੇ, ਤੇ ਇਸ ਇਹ ਏਰੀਆ ਵੈਸੇ ਦੱਸਦੇ ਨੇ ਲੋਕ ਬੜੇ ਤਗੜੇ ਨੇ ਦਿਲ ਦੇ ਨੇ ਤੇ ਪਰਵਾਹ ਨਹੀਂ ਕਰਦੇ, ਤੇ ਕਿਉਂਕਿ ਜੁਝਾਰੂ ਲੋਕ ਨੇ ਇੱਧਰਲੇ, ਹਾਂ ਡਰਦੇ।
ਬਾਕੀ ਮਹਾਰਾਜ ਭਲੀ ਕਰੇ, ਮਾਝੇ ਵਾਲੇ ਵੈਸੇ ਵੀ ਨਹੀਂ ਡਰਦੇ, ਮਹਾਰਾਜ ਵਾਹਿਗੁਰੂ ਭਲੀ ਕਰੇ, ਕੋਈ ਨੁਕਸਾਨ ਨਾ ਹੋਵੇ ਕਿਸੇ ਦਾ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਇਹੀ ਚਾਹੁੰਦੇ ਆ ਜੀ। ਸੋ ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।